ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਆਪਣਾ ਅੱਜ ਬਲੌਗ ਕੰਟੀਨਿਊ। ਮੈਂ ਬੁਣਨ ਲੱਗ ਰਹੀ ਹਾਂ ਅੱਜ ਜੈਕਟ। ਆਉਂਦੀ ਤਾਂ ਨਹੀਂ ਹੈਗੀ ਮੈਨੂੰ, ਮੈਂ ਦੇਖਦੀ ਸੀ ਵੀ ਕਿਵੇਂ ਬੁਣੀ ਜਾਂਦੀ ਆ। ਮੰਮੀ ਬੁਣਦੇ ਨੇ, ਮਾਮੀ ਜੀ ਦੀ ਜੈਕਟ ਬਣਾ ਰਹੇ ਨੇ, ਬੁਣਤੀ ਦੇਖੋ ਬਹੁਤ ਸੋਹਣੀ ਆ।
ਸਾਡੀ ਮਾਤਾ ਨੂੰ ਜੀ ਬੁਣਨ ਦਾ ਬਹੁਤ ਸ਼ੌਂਕ ਆ।
ਪਰ ਉਹਨਾਂ ਦੀ ਅੱਖ 'ਚ ਲੈਂਜ ਪਿਆ ਹੋਇਆ।
ਹਾਂ, ਉਹ ਹੁਣ ਦੂਜੀ ਦੀ ਤਿਆਰੀ 'ਚ ਨੇ।
ਦੂਜੀ ਦੂਜੀ ਅੱਖ ਦਾ ਵੀ ਤਿਆਰ ਆ ਲੈਂਜ ਦੀ, ਪਰ ਅਸੀਂ ਕਹਿੰਦੇ ਆ ਵੀ ਥੋੜ੍ਹਾ ਜਿਹਾ ਹਨਾ ਉਹ ਕਰਿਆ ਕਰੋ, ਘੱਟ ਬੁਣਿਆ ਕਰੋ, ਕੁਛ ਫੋਨ ਫਾਨ ਦੇਖੀ ਜਾਂਦੇ ਨੇ ਵੀ ਫਿਰ ਉਹ ਹੋ ਜਾਂਦਾ, ਨਿਗਾਹ 'ਤੇ ਜ਼ਿਆਦਾ ਅਸਰ ਪੈਂਦਾ। ਚੱਲ ਐਂ ਮਾੜੇ ਮੋਟੇ ਨਾਲ ਤਾਂ ਕੀ ਹੁੰਦਾ, ਉਹਨਾਂ ਨੂੰ ਸ਼ੌਂਕ ਆ, ਪਰ ਸਾਨੂੰ ਤਾਂ ਬੁਣਨਾ ਨਹੀਂ ਆਉਂਦਾ ਹੈਗਾ। ਆਪਾਂ ਉਹੀ ਪਾਡੀ ਮਾਰੀਏ। ਮੈਂ ਦੇਖਦੀ ਸੀ ਵੀ ਕਿਵੇਂ ਬੁਣਿਆ ਜਾਂਦਾ।
ਹਾਂਜੀ, ਇਹ ਵੈਸੇ ਚੈੱਕ ਕਰ ਰਹੀ ਤੀ।
ਮੈਂ ਤਾਂ ਬਸ ਐਂ ਹੀ ਆ, ਬਸ ਐਂ ਉਂਗਲ ਤੇ ਲਪੇਟੋ
ਇਹ ਉਂਗਲ ਤੇ ਨਹੀਂ ਲਪੇਟੀ ਜਾਂਦੀ ਹੁੰਦੀ, ਇਹ ਕਿਹੜਾ ਖਰੋਸ਼ੀਆ।
ਕਰੋਸ਼ੀਆ ਮੈਂ ਤਾਂ ਊਂ ਵੀ ਐ ਵਿੱਚ ਕਰਕੇ
ਇਹ ਮੈਂ ਨਾ ਪਹਿਲਾਂ ਮੈਂ ਤਾਂ ਬੁਣੇ ਨੇ ਮੋਜੇ ਜੇ ਬੁਣੇ ਤੇ ਜਿਹੜੇ ਪੈਰਾਂ 'ਚ ਪਾਉਣ ਵਾਲੇ ਬੂਟ ਉਹ ਕਰਦੇ ਹੁੰਦੇ ਤੇ ਜਦੋਂ ਮੰਮੀ ਨੇ ਮੈਨੂੰ ਪਹਿਲੀ ਵਾਰ ਸਿਖਾਏ ਤੇ ਮੈਂ ਦੋ ਤਾਂ ਮੰਮੀ ਦੀਆਂ ਸਲਾਈਆਂ ਤੋੜਤੀਆਂ।
ਮੈਨੂੰ ਨਹੀਂ ਆਉਂਦਾ ਹੈਗਾ। ਕਰੋਸ਼ੀਆ ਤਾਂ ਮੈਂ ਬੁਣ ਲੈਂਦੀ ਹਾਂ, ਕਢਾਈ ਵੀ ਕਰ ਲੈਂਦੀ ਹਾਂ ਮੈਂ ਤਾਂ, ਮੈਂ ਚਾਦਰਾਂ ਕੱਢੀ ਹਾਂ, ਪਰ ਇਹ ਚੀਜ਼ ਨਹੀਂ ਮੈਂ ਸਿੱਖੀ ਹੈਗੀ ਕਿਉਂਕਿ ਇਹਦੀ ਮੈਨੂੰ ਇੰਨੀ ਲੋੜ ਜੀ ਲੱਗੀ, ਕਿਉਂਕਿ ਚਾਦਰਾਂ ਤਾਂ ਦੇਖ ਆਪਾਂ ਰੋਜ਼ ਹੀ ਕੱਢਦੇ ਹਾਂ।
ਹਾਂ, ਚਾਦਰਾਂ ਵੀ ਕੱਢ ਲੈਂਦੀ ਐ ਤਾਂ ਸਾਡੀ ਬੀਬੀ। ਪਤਾ ਕੀ ਆ ਵੀ ਸਾਡੇ ਕਣੀ ਜਦੋਂ ਸਾਡੇ ਆਪਣੇ ਪਟਿਆਲੇ ਜ਼ਿਲ੍ਹੇ ਕਣੀ ਵੀ ਬੁਣਤੀ ਜੀ ਵਾਲੀਆਂ ਪਾਉਂਦੇ ਨੀ, ਤੇ ਜਦੋਂ ਅਸੀਂ ਵਿਆਹ ਕੇ ਇੱਧਰ ਨੂੰ ਆਈਆਂ ਤਾਂ ਇੱਧਰ ਬਾਹਲਾ ਜ਼ਿਆਦਾ ਰਿਵਾਜ ਤੀ।
ਟਾਈਮ ਜਿਹਾ ਨਹੀਂ ਲੱਗਿਆ ਹੈਗਾ। ਹਾਂ, ਉਦੋਂ ਹੁਣ ਟਰੈਂਡ ਹੋ ਗਿਆ, ਹੁਣ ਸਾਰੇ ਪਾਸੇ ਪਾਉਣ।
ਹੁਣ ਸਾਰੇ ਪਾਸੇ ਪਾਉਣ ਲੱਗ ਗਏ।
ਹਾਂ
ਉਦੋਂ ਸਾਨੂੰ ਮੰਮੀ ਹੋਰੀ ਕਹਿ ਦਿੰਦੇ ਤੇ ਵੀ ਸਿੱਖ ਲਓ, ਪਰ ਅਸੀਂ ਕਹਿੰਦੇ ਤੇ ਵੀ ਆਪਣੇ ਕੌਣ ਪਾਉਂਦਾ ਅੱਜ ਕੱਲ੍ਹ ਤਾਂ ਮੁੱਲ ਦੀਆਂ ਪਾਉਂਦੇ।
ਹਾਂ
ਹੁਣ ਪਤਾ ਲੱਗਦਾ, ਕਹਿੰਦੇ ਜਿਵੇਂ ਔਲੇ ਦਾ ਖਾਧਾ ਸਿਆਣੇ ਦਾ ਬੋਲਿਆ ਬਾਅਦ ਚ ਪਤਾ ਲੱਗਦਾ।
ਹਾਂ, ਕੁਛ ਅਸੀਂ ਫਰੀ ਹੀ ਨਹੀਂ ਰਹੇ ਵੀ ਪੜ੍ਹਦੇ ਪੜ੍ਹਦੇ ਹੈ ਨਾ ਆ ਗਏ ਐਂ।
ਆ ਕੇ ਨਹੀਂ ਪੜ੍ਹਦੇ ਪੜ੍ਹਦੇ ਵਿਆਹ ਹੋ ਗਏ।
ਹਾਂ, ਵਿਆਹ ਦੇ ਉਰੇ ਆ ਕੇ ਮਤਲਬ ਵੀ ਹੁਣ ਜਦੋਂ ਜੇ ਆਪਾਂ ਹਨਾ ਦਸ ਬਾਰਾਂ ਪੜ੍ਹ ਕੇ ਹਟ ਜਾਈਏ, ਫਿਰ ਤਾਂ ਉਦੋਂ ਬਾਅਦ ਕੁੜੀਆਂ ਕੰਮ ਸਿੱਖ ਲੈਂਦੀਆਂ ਨੇ।
ਹੂੰ, ਦੋ ਚਾਰ ਸਾਲ ਅਗਲੇ ਦੇ ਲੰਘ ਜਾਂਦੇ ਨੇ।
ਹਾਂ, ਅਸੀਂ ਫਰੀ ਹੀ ਨਹੀਂ ਰਹੇ ਹੈਗੇ। ਹੁਣ B A M A B Ed ਕਰਕੇ ਬਸ ਉਦੋਂ ਬਾਅਦ ਵਿਆਹ ਹੋ ਗਿਆ। ਆਹ ਕੰਮ ਕਦ ਸਿੱਖਦੇ, ਛੁੱਟੀਆਂ ਛਾਟੀਆਂ ਅਸੀਂ ਐਵੇਂ ਹੀ ਲੰਘਾ ਦਿੰਦੇ ਤੇ ਵੀ ਚੱਲ ਕੋਈ ਨਾ।
ਛੁੱਟੀਆਂ ਦੇ ਵਿੱਚ ਇੱਕ ਮਹੀਨਾ ਹੁੰਦਾ ਤੀ, ਉਦੋਂ ਕੱਪੜੇ ਕੁਪੜੇ ਸਿੱਖ ਲਏ ਚਲੋ ਹਨਾ।
ਹਾਂ, ਘਰ ਦੇ ਕੰਮ ਕੁੰਮ ਕਰ ਲੈਂਦੇ। ਹਾਂ, ਉਦੋਂ ਹੋਰ ਕੰਮ ਵੀ ਸਿੱਖੇ ਨੇ, ਇਹ ਨਹੀਂ ਹੈਗਾ ਬਸ ਇੱਕ ਆਹ ਬੁਣਤੀ ਹੀ ਨਹੀਂ ਸਿੱਖੀ ਹੈਗੀ।
ਹਮ। ਸਟੀਚਿੰਗ ਕਰਨੀ ਆ ਆਪਣੀ।
ਐ ਤਾਂ ਦਰੀਆਂ ਦੁਰੀਆਂ ਮੰਮੀ ਨਾਲ ਬਣਾਈਆਂ ਹੋਈਆਂ ਨੇ, ਪਿੰਡਾਂ ਦੀਆਂ ਕੁੜੀਆਂ ਆਪਾਂ ਚਾਦਰਾਂ, ਕਰੋਸ਼ੀਆ, ਸਾਰਾ ਕੁਛ ਸਿਲਾਈ ਇਹ ਚੀਜ਼ਾਂ ਦਾ ਕਰੇ ਲੈਂਦੇ ਹਾਂ, ਪਰ ਇੱਕ ਬੁਣਤੀ ਨਹੀਂ ਸਿੱਖੀ ਹੈਗੀ।
ਚਾਦਰਾਂ ਕੱਢੀਆਂ ਨੇ, ਦਰੀਆਂ ਬੁਣੀਆਂ ਨੇ।
ਇਹ ਚੀਜ਼ ਦੀ ਸਾਨੂੰ ਲੋੜ ਜੀ ਨਹੀਂ ਲੱਗੀ ਹੈਗੀ ਇੰਨੀ। ਅੱਜ ਆਪਾਂ ਬਣਾ ਰਹੇ ਹਾਂ ਇੰਸਟਾ ਤੇ ਰੀਲਾਂ ਆਪਣੇ ਕੱਪੜਿਆਂ ਦੀ, ਜਿਵੇਂ ਕਿ ਤੁਹਾਨੂੰ ਪਤਾ ਆ ਨਾ ਆਪਾਂ ਨੇ ਬੁਟੀਕ ਦਾ ਕੰਮ ਸ਼ੁਰੂ ਕਰਿਆ ਹੋਇਆ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ।
ਹਾਂਜੀ, ਤੇ ਵੱਧ ਤੋਂ ਵੱਧ ਔਡਰ ਕਰਿਆ ਕਰੋ ਹਨਾ।
ਚਲੋ ਹਾਂ,
ਤੇ ਆ ਵਿੱਕੀ ਇੱਧਰ ਪਿੱਛੇ ਖੜਾ ਡਾਂਸ ਲੱਗ ਰਿਹਾ ਕਰਨ। ਇਹਨੂੰ ਬਹੁਤ ਮਜ਼ਾ ਆਉਂਦਾ ਜਦੋਂ ਅਸੀਂ ਕੋਈ ਕੰਮ ਕਰਦੇ ਹੁੰਦੇ, ਸਾਨੂੰ ਪਿੱਛੋਂ ਦੀ ਚੌੜ ਕਰਨਾ, ਛੇੜਨਾ।
ਆਪਣੀਆਂ ਡੇਕਾਂ ਦੇਖੋ ਜੀ, ਹਜੇ ਤੱਕ ਛਾਂਗੀਆਂ ਨਹੀਂ ਹੈਗੀਆਂ।
ਹਾਂ।
ਇਹ ਬਣ ਗਈ ਛਾਤਰੀ, ਬਣ ਗਈ ਛਾਤਰੀ ਇਹਦੀ ਦੇਖ।
ਹਾਂ, ਛਾਤਰੀਏ ਬਣਾਈ ਜਾਇਓ।
ਦੇਖੀ ਕਿਵੇਂ ਸੋਹਣੇ ਬਣੂਗੀ, ਦੇਖੀ ਹੁਣ।
ਆਹ ਦੇਖੋ ਛਾਤਰੀ।
ਆ ਥੱਲੇ ਵੀ ਸੈੱਟ ਇਹ ਤਾਂ ਮੈਂ ਇੱਕ ਤਾਂ ਤੈਨੇ ਮੇਰੇ ਉਰੇ ਲਵਾ ਰੱਖਿਆ, ਇਹ ਅਟੈਚ ਨਹੀਂ ਕਰਿਆ, ਉਹ ਵੀ ਮੇਰਾ ਦਿਖਾਵਾ ਦਿਖਾਈ ਜਾਂਦੀ ਆ।
ਪਹਿਲਾਂ ਦੇਖੋ। ਹਾਂਜੀ। ਨਹੀਂ ਜੀ, ਇਹ ਪਤਾ ਕੀ ਆ, ਇਹ ਦੂਸਰੇ ਫੋਨ ਦੇ ਨਾਲ ਅਟੈਚ ਹੁੰਦੇ ਨੇ।
ਆ ਇਹ ਇੰਸਟਾ ਦੀਆਂ ਰੀਲਾਂ ਬਣਾਉਣ ਕਰਕੇ ਮੈਕ ਲਾ ਰੱਖਿਆ ਇਹਨੇ, ਹੁਣ ਦੂਜਾ ਫੋਨ ਚੱਕ ਪਹਿਲਾਂ ਵਿੱਕੀ ਹੈ ਫੋਨ ਤੇ।
ਇਹ ਮੇਰੇ ਫੋਨ ਨਾਲ ਅਟੈਚ ਨਹੀਂ ਹੁੰਦੇ, ਇਹ ਵਿੱਕੀ ਵਾਲੇ ਨਾਲ ਅਟੈਚ ਹੁੰਦੇ।
ਹਾਂ, ਫਿਰ ਮੈਂ ਉਹੀ ਕਾਹਨੂੰ ਚੱਕੀ ਫਿਰਦੀ।
ਉਹ ਤਾਂ ਮੈਂ ਵੀ ਲਾ ਰੱਖਿਆ, ਉਹ ਆਪਾਂ ਰੀਲ ਬਣਾਵਾਂਗੇ ਅੰਦਰ। ਮੈਂ ਕਿਹਾ ਚਲੋ ਖੜੇ ਖੜੇ ਆਪਾਂ ਇਤਨੇ ਵਲੌਗ ਬਣਾ ਲੈਨੇ ਆ ਆਪਣਾ।
ਹਮ,
ਤੇ ਹੁਣ ਗੱਲ ਚੱਲ ਰਹੀ ਸੀ ਆਪਣੀ ਡੇਕ ਦੀ, ਹਨਾ।
ਅੰਦਰ
ਦੇਖੋ ਘਰੇ ਵਿਹਲਾ ਡਾਂਸ ਕਰਦਾ ਫਿਰਦਾ, ਪਰ ਮੋਟੇ ਕਰਕੇ ਉਹ ਤੋਂ ਡੇਕ ਤੇ ਚੜਿਆ ਨਹੀਂ ਜਾਂਦਾ।
ਢਿੱਡ ਵਧਣ ਕਰਕੇ ਹੈਰਾਨੀ ਦੀ ਗੱਲ ਆ। ਦੇਖੋ ਵੀ ਕੰਮ ਤਾਂ ਇਹ ਮੁੰਡਿਆਂ ਦਾ ਕਰਨ ਵਾਲਾ, ਪਰ ਕਰਦੇ ਡੈਡੀ ਨੇ, ਕਿਉਂਕਿ ਡੈਡੀ ਦਾ weight ਨਹੀਂ ਹੈਗਾ ਇੰਨਾ।
ਹਾਂ
ਡੈਡੀ ਫੇਰ ਵੀ ਫਿੱਟ ਨੇ, ਇਹਨਾਂ ਦੇ ਢਿੱਡ ਵਧਣ ਕਰਕੇ ਇਹਨਾਂ ਤੋਂ ਉੱਪਰ ਚੜਿਆ ਨਹੀਂ ਜਾਂਦਾ। ਗਾਹਾਂ ਸਾਹਿਬ ਵੀ ਇਹੀ ਜਿਹੀ ਹੋਊਗਾ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਨਾ ਵੀ ਬੱਚਿਆਂ ਨੂੰ ਤਾਂ ਦੋਨਾਂ ਨੂੰ ਐਕਸਰਸਾਈਜ਼ ਕਰਵਾਈਏ। ਉਹਨਾਂ ਨੂੰ ਖੇਡਣ ਦਾ ਟਾਈਮ ਘੱਟ ਲੱਗਦਾ, ਉਹ ਚਾਰ ਸਵਾ ਚਾਰ ਵਜੇ ਸਕੂਲੋਂ ਆਉਂਦੇ ਨੇ, ਵਿਚਾਰਿਆਂ ਦਾ ਸਾਰਾ ਦਿਨ ਐਵੇਂ ਹੀ ਲੰਘ ਜਾਂਦਾ। ਕੁਛ ਥੋੜ੍ਹਾ ਬਹੁਤਾ ਜਿਵੇਂ ਅੱਜ ਕੱਲ੍ਹ ਬੱਚੇ ਹੈ ਨਾ ਤਲਿਆ ਹੋਇਆ ਖਾ ਲੈਂਦੇ ਨੇ ਫਾਸਟ ਫੂਡ, ਪਰ ਅਸੀਂ ਨੇ ਕੰਟਰੋਲ ਰੱਖਿਆ। ਪਰ ਫਿਰ ਵੀ ਨਾ ਕਈ ਵਾਰ ਸਾਨੂੰ ਬਾਹਰ ਦੇ ਆ ਕੇ ਸਾਡੇ ਜਵਾਕਾਂ ਨੂੰ ਖਵਾ ਜਾਂਦੇ ਨੇ, ਕੋਈ ਰਿਸ਼ਤੇਦਾਰ, ਕੋਈ ਗੁਆਂਢੀ ਹੈ ਨਾ, ਇਸ ਤਰ੍ਹਾਂ ਦਾ ਹੁੰਦਾ, ਆਪਣੇ ਆ ਕੇ ਸਮਾਨ ਦੇ ਦਿੰਦੇ ਨੇ ਤਾਂ ਬੱਚੇ ਖਾ ਲੈਂਦੇ ਨੇ। ਵੇਟ ਦਾ ਬਹੁਤ ਜ਼ਿਆਦਾ ਸਾਨੂੰ ਚਿੰਤਾ ਹੋ ਰਹੀ ਉਹਨਾਂ ਦਾ, ਵੇਟ ਵੱਧ ਰਿਹਾ ਬੱਚਿਆਂ ਦਾ।
ਹੂੰ ਪਰ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਅੱਧਾ ਕਿਲੋ ਘੱਟ ਜਾਂਦਾ ਤਾਂ ਸਾਨੂੰ ਬਹੁਤ ਚਾਅ ਚੜਦਾ ਵੀ ਘੱਟ ਗਿਆ, ਹੁਣ ਫਰਕ ਪੈ ਜਾਂਦਾ ਹੌਲੀ ਹੌਲੀ।
ਅਸੀਂ ਹਾਂ ਹਾਂ ਵੀ ਚੱਲ ਉਹਨਾਂ ਦੀ ਹਾਈਟ ਨਹੀਂ ਗਾਹਾਂ ਵਧਣੀ ਹੈਗੀ। ਵਿੱਚ ਲੋਕ ਕਮੈਂਟ ਵੀ ਕਰਦੇ ਨੇ, ਕਹਿੰਦੇ ਵੀ ਤੁਹਾਡੇ ਬੱਚਿਆਂ ਦਾ weight ਵੱਧ ਰਿਹਾ, ਸਾਨੂੰ ਪਤਾ।
ਅਸੀਂ ਐਗਰੀ ਹਾਂ ਜੀ ਉਹਨਾਂ ਨਾਲ।
ਹਾਂ ਹਾਂ, ਅਸੀਂ ਸਹਿਮਤ ਆ ਉਹਨਾਂ ਨਾਲ ਵੀ ਸਾਡੇ ਬੱਚਿਆਂ ਦਾ weight ਵੱਧ ਰਿਹਾ, ਇਸ ਚੀਜ਼ ਦੀ ਸਾਨੂੰ ਵੀ ਚਿੰਤਾ। ਅਸੀਂ ਉਹਨਾਂ ਨੂੰ ਹੁਣ ਡੇਲੀ ਖੜਿਆਉਂਦੇ ਹਾਂ ਵੀ ਥੋੜ੍ਹਾ ਬਹੁਤਾ ਹੈ ਨਾ weight ਘਟੇ। ਅਸੀਂ ਪਰਾਂਠੇ ਵਗੈਰਾ ਵੀ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਦਿੰਦੇ ਹੈਗੇ, ਬਿਨਾਂ ਤਲੇ ਦਿੰਦੇ ਹਾਂ ਜੇ ਦਿੰਦੇ ਹਾਂ ਤਾਂ।
ਬ੍ਰੈਡ ਸਮੋਸਾ ਉਹਨਾਂ ਦਾ ਅਸੀਂ ਵੀਡੀਓ 'ਚ ਵੀ ਬੰਦ ਕਰਤਾ ਹੁਣ ਲਿਆਉਣਾ।
ਹਾਂ, ਬ੍ਰੈਡ
ਪਹਿਲਾਂ ਵੀਡੀਓ ਕਰਕੇ ਅਸੀਂ ਲੈ ਆਉਂਦੇ ਤੇ ਹੁਣ ਅਸੀਂ ਨੇ ਉਹ ਵੀ ਬੰਦ ਕਰਤਾ, ਅਸੀਂ ਰੋਟੀਆਂ ਬਣਾਉਂਦੇ ਆ।
ਹੂੰ ਆ ਲਮਕਣ ਵਾਸਤੇ ਅਸੀਂ ਉਹਨਾਂ ਦੇ ਡੰਡਾ ਕਦੋਂ ਦਾ ਲਟਕਾਇਆ ਹੋਇਆ।
ਆਹ ਦੇਖੋ, ਸਮਾਨ ਤਾਂ ਸਾਰਾ ਲੈ ਕੇ ਆਉਂਦੇ ਆ ਅਸੀਂ ਉਹਨਾਂ ਦਾ ਜਿੰਨਾ ਵੀ ਉਹਨਾਂ ਨੂੰ ਚਾਹੀਦਾ।
ਹਮ, ਬਾਹਰ ਦੋ ਘੰਟੇ ਸ਼ਾਮ ਨੂੰ ਡੈਡੀ ਉਰੀ ਬਹਿੰਦੇ ਨੇ ਆਪਣੇ ਇੱਥੇ, ਜਿਵੇਂ ਹਨਾ ਫਿਰਨੀ ਆ ਪੱਕੀ, ਮਤਲਬ ਸੜਕ ਵਾਂਗੂ ਬਹੁਤ ਜ਼ਿਆਦਾ ਚੱਲਦੀ ਆ।
ਸਾਈਕਲੀਆਂ ਚਲਾਉਂਦੇ ਨੇ ਉਹ।
ਵਿਹੜਾ ਘੱਟ ਆ ਹੁਣ ਵੀ ਬੱਚੇ ਬਾਹਰ ਖੇਡਦੇ ਨੇ ਤਾਂ ਡਰ ਰਹਿੰਦਾ, ਤਾਂ ਕਰਕੇ ਮੰਮੀ ਜਾਂ ਡੈਡੀ ਬਹਿੰਦੇ ਨੇ ਵੀ ਖੇਡਣਾ ਵੀ ਜ਼ਰੂਰੀ ਆ। ਪਹਿਲਾਂ ਅਸੀਂ ਨੇ ਬੱਚੇ ਬਾਹਰ ਨਹੀਂ ਕੱਢੇ, ਸਾਨੂੰ ਛੋਟੇ ਤੇ ਸਾਨੂੰ ਡਰ ਲੱਗਦਾ ਸੀ ਵੀ ਸੱਟ ਨਾ ਖਾ ਲੈਣ।
ਪਹਿਲਾਂ ਛੋਟੇ ਤੇ
ਗਰਮੀਆਂ 'ਚ ਕਹਿ ਦਿੰਦੇ ਤੇ ਗਰਮੀ ਲੱਗ ਜੂ, ਠੰਡ 'ਚ ਕਹਿ ਦਿੰਦੇ ਹਾਂ ਵੀ ਠੰਡ ਲੱਗ ਜੂਗੀ।
ਕੁਛ ਬਾਪੂ ਜੀ ਥੋੜਾ ਜਿਹਾ ਸਾਨੂੰ ਉਹ ਕਰਕੇ ਡਰਾ ਕੇ ਰੱਖਦੇ ਤੇ ਬਾਹਰ ਨੀ ਕੱਢਣੀ ਨੇ ਤੇ ਬਾਹਰ ਨੀ ਜਾਣੇ ਚਾਹੀਦੇ ਬੱਚੇ।
ਹਾਂ ਹਾਂ, ਉਹ ਤਾਂ ਬਾਪੂ ਜੀ ਤਾਂ ਹੁਣ ਬਿਮਾਰ ਹੋਏ ਵੀ ਕਈ ਵਾਰ ਜਦੋਂ ਉਹਨਾਂ ਨੂੰ ਸੁਰਤ ਜੀ ਤੀ ਨਾ, ਉਦੋਂ ਵੀ ਕਹਿ ਦਿੰਦੇ ਤੇ ਵੀ ਜਵਾਕ ਕਿੱਥੇ ਨੇ ਭਾਈ, ਅਸੀਂ ਕਹਿੰਦੇ ਬਾਹਰ ਖੇਡ ਰਹੇ, ਚਲੋ ਅੰਦਰ ਬੁਲਾਓ ਉਹਨਾਂ ਨੂੰ ਵੀ ਹੁਣ ਟਾਈਮ ਨਹੀਂ ਹੈਗਾ, ਬੱਚਿਆਂ ਨੂੰ ਚੱਕਦੇ ਨੇ ਵੀ ਜਾਂ ਇੰਨੀਆਂ ਚੀਜ਼ਾਂ ਲੰਘਦੀਆਂ ਨੇ ਬਾਹਰ।
ਪਹਿਲਾਂ ਉਹ ਵਿੱਕੀ ਹੋਰਾਂ ਨੂੰ ਵੀ ਨੀ ਜਾਣ ਦਿੰਦੇ ਤੇ ਬਸ ਉਦੋਂ ਦੇ ਉਹ ਜਾਣ ਲੱਗ ਗਏ। ਬਸ ਉਹਨਾਂ ਨੂੰ ਐ ਹੁੰਦਾ ਸੀ ਵੀ ਸਾਰੇ ਮੇਰੇ ਕੋਲ ਹੀ ਰਹਿਣ, ਕੋਈ ਵੀ ਉਰਾਂ ਪਰਾਂ ਨਾ ਹੋਵੇ।
ਹਾਂ। ਹੂੰ
ਜੇ ਖੇਤ ਵੀ ਵਗ ਜਾਂਦੇ ਤੇ ਤਾਂ ਵੀ ਕਹਿੰਦੇ ਤੇ ਖੇਤ ਕੀ ਕਰਦੇ ਨੇ, ਡੈਡੀ ਉਰਾਂ ਨੂੰ ਵੀ ਕਹੀ ਜਾਂਦੇ ਤੇ ਖੇਤ ਕੀ ਕਰਦੇ ਹੁੰਦੇ ਹੋ।
ਹੂੰ ਹਾਂ, ਵੀ ਛੇਤੀ ਘਰੇ ਆ ਜਾਓ।
ਹਾਂ।
ਚਿੰਤਾ ਬਹੁਤ ਕਰਦੇ ਤੇ ਬੱਚਿਆਂ ਦੀ, ਸਾਰੇ ਪਰਿਵਾਰ ਦੀ ਇਹ ਕਰਦੇ ਤੇ।
ਹੁਣ ਬਾਅਦ ਚ ਸਾਰੀਆਂ ਗੱਲਾਂ ਯਾਦ ਆਉਂਦੀਆਂ ਨੇ।
ਉਦੋਂ ਦੇ ਇਹ ਖੇਡਣ ਲੱਗੇ ਨੇ, ਉਦੋਂ ਦੇ ਸਾਹਿਬ ਜਸਨੀਜ ਬਾਹਰ ਖੇਡਣ ਲੱਗੇ ਨੇ ਜਦੋਂ ਦੇ ਬਾਪੂ ਜੀ ਬਿਮਾਰ ਤੇ, ਨਹੀਂ ਤਾਂ ਉਹ ਬਾਹਲੀ ਜ਼ਿਆਦਾ ਸੋਚ ਕਰਦੇ ਤੇ ਬਾਹਰ ਤਾਂ ਜਾਣ ਹੀ ਨਹੀਂ ਦਿੰਦੇ ਤੇ ਕਹਿੰਦੇ ਨੇ ਬਸ ਅੰਦਰ ਹੀ ਖੇਡੋ।
ਹਾਂ
ਅੰਦਰ ਉਹ ਖੇਡ ਕੇ ਰਾਜੀ ਨਹੀਂ ਤੀ, ਵੀ ਅੰਦਰ ਕਹਿ ਦਿੰਦੇ ਉਰੇ ਸਾਈਕਲ ਹੀ ਨਹੀਂ ਚੱਲਦੀ।
ਹੂੰ ਬੱਚਿਆਂ ਨਾਲ ਬੱਚੇ ਰਲ ਕੇ ਖੇਡਦੇ ਨੇ, ਅੰਦਰ ਕਹਿੰਦੇ ਨੇ ਅਸੀਂ ਦੋਏ ਕਿਵੇਂ ਖੇਡੀਏ, ਅਸੀਂ ਇਕੱਲੇ ਹਾਂ।
ਹਾਂ।
ਤੇ ਹੁਣ ਦੇਖੋ ਡੇਕ ਦੇ ਪੱਤੇ ਨੇ ਜਿਹੜੇ ਉਹ ਤਾਂ ਘਟ ਗਏ ਜੀ, ਹਨਾ, ਕਿਉਂਕਿ ਡੇਕ ਵੀ ਹੁਣ ਹੌਲੀ ਹੋ ਗਈ। ਉਹ ਹੈਗੀ ਤਾਂ ਹਲੇ ਵੀ ਬਹੁਤ ਭਾਰੀ ਆ, ਪਰ ਪਹਿਲਾਂ ਨਾਲੋਂ ਬਹੁਤ ਹੌਲੀ ਹੋ ਗਈ। ਟੋਕਰੇ ਦੇ ਟੋਕਰੇ ਪੱਤਿਆਂ ਦੇ ਝੜ ਗਏ। ਤੇ ਹੁਣ ਦੂਜਾ ਕੰਮ ਸਟਾਰਟ ਹੋ ਗਿਆ ਇਹਨਾਂ ਦਾ ਜੀ, ਆਹ ਡੱਕਿਆਂ ਦਾ। ਦੇਖੋ ਹੇਠਲੇ ਵਿਹੜੇ 'ਚ ਵੀ ਕਿੰਨੇ ਗਿਰੇ ਹੋਏ ਨੇ ਆਪਣੇ, ਹਨਾ। ਤੇ ਫੇਰ ਇਹਨਾਂ ਤੋਂ ਬਾਅਦ ਆਹ ਡੱਕਿਆਂ ਤੋਂ
ਸੰਦੀਪ ਛਾਂਗੂਗੀ ਇਹਨਾਂ ਤੋਂ ਬਾਅਦ, ਹੁਣ ਉਹ ਤੋਂ ਬਾਅਦ ਇਹ ਛਾਂਗਣ,
ਇਹਨਾਂ ਤੋਂ ਬਾਅਦ ਮੈਨੂੰ ਐ ਹੁੰਦਾ ਵੀ ਕਿਉਂ ਨਾ ਮੈਂ ਹੀ ਚੜ ਕੇ ਛਾਂਗਦਾ, ਵੀ ਇਹਨਾਂ 'ਚ ਤਾਂ ਹਿੰਮਤ ਹੈ ਨਹੀਂ। ਤੇ ਫੇਰ ਇਹਨਾਂ ਤੋਂ ਬਾਅਦ ਨਾ ਇਹਨਾਂ ਦੇ ਲੱਗਣਗੀਆਂ ਡਕੋਲੀਆਂ ਜੀ, ਜਿਹੜਾ ਆਪਣਾ ਪ੍ਰੋਸੈਸ ਅੱਗੇ ਜਾਰੀ ਰਹੂਗਾ, ਫਿਰ ਆਪਾਂ ਨੇ ਉਹ ਇਕੱਠੇ ਕਰਦੇ ਰਹਿਣਾ।
ਫਿਰ ਉਹਨਾਂ ਦੀ ਵਾਰੀ ਆ।
ਤੇ ਹੁਣ ਆਪਣੀ ਜਿਹੜੀ ਗਾਂ ਨਾ ਉਹ ਬਿਮਾਰ ਹੋ ਗਈ ਸੀ, ਸੂਣ ਵਾਲੀ ਆ, ਤੇ ਵਿਚਾਰੀ ਨਾ ਉਹਦੇ ਬੰਨ ਪੈ ਗਿਆ ਬਾਥਰੂਮ ਦਾ ਵੀ, ਉਹ ਛੋਟੀ ਵਾਲੀ।
ਹੂੰ ਤੁਸੀਂ ਫੇਰ ਕਹੋਗੇ ਵੀ ਸਾਡੇ ਡੰਗਰ ਬਹੁਤ ਜ਼ਿਆਦਾ ਨਰੋਏ ਨੇ,
ਨਜ਼ਰ ਨਾ ਲਾ ਦਿਓ ਡੰਗਰਾਂ ਨੂੰ,
ਸਾਡੀ ਦੇਖਭਾਲ।
ਖਾਂਦੇ ਪੀਂਦੇ ਘਰਾਂ ਦੇ ਡੰਗਰ ਨੇ। ਤੇ ਉਦੋਂ ਬਾਅਦ ਵਿਚਾਰੀ ਨੂੰ ਅਸੀਂ ਨੇ ਘਰੇ ਵੀ ਇੰਨਾ ਦੇਸੀ ਸਮਾਨ ਦਿੱਤਾ, ਜਿਵੇਂ ਕਹਿੰਦੇ ਕਹਿ ਦਿੰਦੇ ਨੇ ਵੀ ਉੱਪਰੋਂ ਥੋੜੀ ਆਹ ਵੀ ਦੇ ਦਿਓ, ਉਹ ਵੀ ਦੇ ਦਿਓ।
ਗਾਂ ਨੂੰ ਕੀ ਹੋ ਗਿਆ ਤੀ ਜੀ?
ਗਾਂ ਦੇ ਬੰਨ ਪੈ ਗਿਆ ਤੀ ਜੀ, ਉਹਨਾਂ ਦੇ ਗੋਹਾ ਨਹੀਂ ਕਰਿਆ।
ਹੂੰ ਹੱਸਣਾ ਹੀ ਕੋਈ ਗੱਲ ਨਹੀਂ,
ਤੇ ਵੈਸੇ ਹੀ ਹਾਸੀ ਆਉਂਦੀ ਆ ਮੇਰੀ ਵੀ ਬਾਥਰੂਮ ਨਹੀਂ ਕਰਿਆ ਉਹਨੇ ਵਿਚਾਰੀ ਨੇ, ਹਨਾ।
ਕਿਉਂਕਿ ਸਾਨੂੰ ਚਿੰਤਾ ਬਹੁਤ ਜ਼ਿਆਦਾ ਹੋ ਗਈ ਸੀ ਇਸ ਗੱਲ ਦੀ, ਤਾਂ ਹਾਸੀ ਆਈ ਆ।
ਹਾਂ, ਸਾਨੂੰ ਐ ਹੋ ਗਿਆ ਵੀ ਵੀ ਹਾਸੀ ਵਾਲੀ ਗੱਲ ਇਹ ਆ ਵੀ ਹਨਾ, ਅਗਲਾ ਕਹਿੰਦਾ ਵੀ ਗੋਹੇ ਖਾਤਰ ਇਹ ਚੀਜ਼ਾਂ, ਬਿਮਾਰੀ ਇਹੋ ਜਿਹੀਆਂ ਨੇ। ਸਾਡੇ ਲਵੇ ਨਾ ਵੀ ਗਾਂ ਮਰ ਗਈ ਜੀ ਬੰਨ ਪੈਣ ਨਾਲ, ਸਾਨੂੰ ਇਹ ਚੀਜ਼ ਤੀ ਵੀ ਐਡੀ ਪਾਲੀ ਪਲੋਸੀ ਹਨਾ, ਤੇ ਪਾਪ ਵੀ ਲੱਗਦਾ।
ਦੋ ਤਿੰਨ ਡਾਕਟਰ ਵੀ ਬਦਲਤੇ ਅਸੀਂ ਨੇ,
ਹਾਂਜੀ, ਫੇਰ ਦੇਸੀ ਦਵਾਈਆਂ ਦਿੱਤੀਆਂ, ਕਈ ਦੇਸੀ ਨੁਕਤੇ ਕਰੇ, ਫੇਰ ਡਾਕਟਰੀ ਇਲਾਜ ਵੀ ਕਰਾਇਆ ਨਾਲ ਦੀ ਨਾਲ, ਤੇ ਗਲੂਕੋਸ ਲੱਗੇ, ਫੇਰ ਕਿਤੇ ਮਸਾਂ ਹਾਂ ਚਾਰ ਦਿਨਾਂ ਬਾਅਦ, ਦੋ ਦਿਨਾਂ ਬਾਅਦ ਉਹਨੇ ਬਾਥਰੂਮ ਕੀਤਾ, ਚਾਰ ਦਿਨਾਂ ਬਾਅਦ ਉਹਨੇ ਗੋਹਾ ਕਰਿਆ।
ਗਲੂਕੋਸ ਵਗੈਰਾ ਲਵਾ। ਚਾਰ ਦਿਨਾਂ ਬਾਅਦ
ਜਦੋਂ ਗੋਹਾ ਕਰਿਆ ਨਾ, ਜਿਵੇਂ ਕਹਿੰਦੇ ਨੇ ਵੀ ਆਪਾਂ ਕਿਸੇ ਚੀਜ਼ ਦਾ ਵੇਟ ਕਰ ਰਹੇ ਹੁੰਦੇ, ਪਰਮਾਤਮਾ ਆਪਾਂ ਨੂੰ ਗੱਫਾ ਦੇ ਦਿੰਦਾ, ਤਾਂ ਸਾਨੂੰ ਇੰਨਾ ਚਾਅ ਚੜ੍ਹਿਆ। ਜਦੋਂ ਡੈਡੀ ਨੇ ਆ ਕੇ ਕਹਿ ਕਹਿੰਦਾ ਵਧਾਈਆਂ ਭਾਈ, ਗਾਂ ਨੇ ਗੋਹਾ ਕਰ ਲਿਆ ਆਪਣੀ ਨੇ, ਤਾਂ ਸਾਨੂੰ ਵਿਆਹ ਇੰਨੀ ਖੁਸ਼ੀ ਹੋਈ ਵੀ ਚਲੋ ਠੀਕ ਹੋ ਗਈ ਵਿਚਾਰੀ, ਹਨਾ।
ਡੈਡੀ ਕੇ ਤਰਸ ਆਉਂਦਾ ਸੀ।
ਹਾਂ, ਉਹ ਖਾਂਦੀ ਵੀ ਨਹੀਂ ਤੀ, ਖਾਂਦੀ ਵੀ ਨਹੀਂ ਤੀ, ਉਹਨੂੰ ਭੁੱਖ ਨਹੀਂ ਲੱਗਦੀ ਤੀ ਅੰਦਰੋਂ, ਜਦੋਂ ਉਹਦੇ ਅੰਦਰੋਂ ਸਾਰਾ ਭਰਿਆ ਹੋਇਆ ਤੀ, ਹਨਾ। ਵੀ ਹੁਣ ਖਿਆਲ ਰੱਖਿਆ ਕਰੋ ਡੰਗਰਾਂ ਦਾ, ਹੁਣ ਡੰਗਰ ਵੀ ਬੰਦਿਆਂ ਵਰਗੇ ਹੋਏ ਪਏ ਨੇ, ਕਿਉਂਕਿ ਇਹ ਵੀ ਲੱਖਾਂ ਲੱਖਾਂ ਦੇ ਮਿਲਦੇ ਨੇ, ਇਹਨਾਂ ਦੀ ਵੀ ਕੀਮਤ ਹੁਣ ਥੋੜ੍ਹੀ ਨਹੀਂ ਰਹੀ ਹੈਗੀ।
ਹੂੰ
ਸਾਡੇ ਤੋਂ ਤਾਂ ਗਲਤੀ ਹੋਈ ਆ, ਅਸੀਂ ਤੂੜੀ ਹੁਣ ਕੱਖ ਹੈ ਨਹੀਂ, ਸੰਨੀ ਰਲਾਈ ਜਾਂਦੇ ਤੇ ਹਨਾ, ਕਹਿੰਦੇ ਵੀ ਸੰਨੀ ਦੇ ਉੱਤੇ ਥੋੜ੍ਹਾ ਥੋੜ੍ਹਾ ਡੰਗਰਾਂ ਨੂੰ ਨਸ਼ਾਦਰ, ਮਿੱਠਾ ਸੋਡਾ ਵੀ ਇਹ ਭੁੱਕ ਦੇਣਾ ਚਾਹੀਦਾ, ਵੀ ਉਹਦੇ ਨਾਲ ਜਿਹੜਾ ਇਹ ਕੱਖ ਨੇ ਸੰਨੀ ਆ ਉਹ ਹਾਜ਼ਮ ਹੋ ਜਾਂਦੀ ਆ। ਤੇ ਮਸਾਂ ਚਲੋ ਹੁਣ ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋਈ ਆ ਵਿਚਾਰੀ, ਅੱਜ ਤਾਂ ਕੱਖ ਖਾ ਰਹੀ ਆ।
ਚਲੋ ਜੀ ਫਿਰ ਅੰਦਰ।
ਚ ਹਾਂਜੀ, ਚਲੋ ਹੁਣ ਆਪਾਂ ਗੱਲਾਂ 'ਚ ਵੇ ਟਾਈਮ ਨਾ ਵੇਸਟ ਕਰੀਏ, ਤੁਹਾਨੂੰ ਦਿਖਾਈਏ ਆਪਾਂ ਆਪਣੇ ਸੋਹਣੇ ਸੋਹਣੇ ਜਿਹੇ ਸੂਟ। ਤੇ ਫਿਰ ਜਲਦੀ ਤੋਂ ਜਲਦੀ ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ ਹਨਾ, ਉਹਦੇ ਤੇ ਆਰਡਰ ਕਰੋ ਜੀ। ਆ ਜਾਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਸੋਹਣੇ ਸੋਹਣੇ ਸੂਟਾਂ ਕੋਲ।
ਚਲੋ,
ਲਓ ਜੀ, ਆਪਣਾ ਸਰਦੀਆਂ ਵਾਲਾ ਸਟੱਫ ਆ ਗਿਆ, ਬਹੁਤ ਵਧੀਆ ਗਰਮ ਸੂਟ ਨੇ ਇਹ। ਇਹਨਾਂ ਦੇ ਨਾਲ ਜਿਹੜੀ ਬਾਟਮ ਆ ਉਹ ਤੇ ਵਰਕ ਆ ਵਿਦ ਸਟਾਲ, ਤੇ ਸ਼ਰਟ ਦੇ ਉੱਪਰ ਲੈਸ ਲੱਗੀ ਹੋਈ ਆ। ਗਲੇ ਦੇ ਉੱਪਰ ਵੀ ਡਿਜ਼ਾਈਨ ਬਣਿਆ ਹੋਇਆ, ਨੈਕ ਤੇ ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਆਪਣੇ ਕੋਲ ਨੇ ਕਾਫੀ ਕਲਰ, ਜਿਵੇਂ ਪਹਿਲਾਂ ਗ੍ਰੀਨ, ਫਿਰ ਡਾਰਕ ਗ੍ਰੀਨ, ਉਸ ਤੋਂ ਬਾਅਦ ਵਾਈਨ ਕਲਰ। ਉਹ
ਸਾਰਿਆਂ ਦੀਆਂ ਬੋਟਮਾਂ ਦੇ ਉੱਤੇ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਵਰਕ ਆ ਜੀ। ਤੇ ਦੇਖੋ ਗਲੇ ਦੇ ਉੱਤੇ ਸਾਰੇ ਦੇ ਉੱਤੇ ਲੈਸ਼ ਵਰਕ ਕੀਤਾ ਹੋਇਆ। ਕੱਪੜੇ ਦੇ ਉੱਤੇ ਦਿਖਾਓ ਜੀ ਮਾੜਾ ਜਿਹਾ ਨੇੜੇ ਕਰਕੇ, ਦੇਖੋ ਕਿੰਨੀ ਵਧੀਆ ਲੈਸ ਲੱਗੀ ਹੋਈ ਹੈ, ਸਾਰੇ ਤੇ ਪੈਨਲ ਬਣੇ ਹੋਏ ਨੇ। ਤੇ ਇੱਧਰ ਦੇਖੋ ਘੇਰੇ ਦੇ ਉੱਤੇ ਵੀ ਲੈਸ਼ ਲੱਗੀ ਹੋਈ ਆ, ਇਹ ਵੀ ਤੁਹਾਡਾ ਫਾਇਦਾ ਹੋ ਗਿਆ। ਤੇ ਗਲੇ ਦੇ ਉੱਤੇ ਦੇਖੋ ਕਿੰਨੀ ਸੋਹਣੀ ਲੈਸ਼ ਲੱਗੀ ਹੋਈ ਹੈ, ਕਿੰਨਾ ਸੋਹਣਾ ਡਿਜ਼ਾਈਨ ਲੱਗਿਆ ਹੋਇਆ। ਤੇ ਨਾਲ ਸ਼ਾਲ ਨੇ ਜੀ ਐਨ ਵਧੀਆ ਖੁੱਲੇ ਡੁੱਲੇ ਹਨਾ। ਕਲਰ ਇਹਦੇ ਵਿੱਚ ਸੋਨੇ ਦੇਖ ਹੀ ਲਏ, ਡਾਰਕ ਗ੍ਰੀਨ, ਸਾਰਿਆਂ ਦੇ ਨਾਲ ਸ਼ਾਲ ਨੇ, ਸਾਰਿਆਂ ਦੀਆਂ ਬੋਟਮਾਂ ਦੇ ਉੱਤੇ ਵਰਕ ਆ। ਤੁਸੀਂ
ਸ਼ਾਲ ਵੀ ਢਾਈ ਮੀਟਰ ਦਾ ਵਧੀਆ ਖੁੱਲਾ ਡੁੱਲਾ,
ਹਾਂਜੀ, ਤੁਹਾਨੂੰ ਇੱਕ ਸ਼ਾਲ ਮੈਂ ਖੋਲ ਕੇ ਦਿਖਾ ਦਿੰਨੀ ਆ। ਬਾਕੀ ਆਪਣਾ ਇੰਸਟਾਗ੍ਰਾਮ ਦੇ ਉੱਤੇ ਪੇਜ ਬਣਿਆ ਹੋਇਆ, ਤੁਸੀਂ ਉਹਦੇ ਤੇ ਵੀ ਦੇਖ ਸਕਦੇ ਹੋ, ਆਪਣਾ ਨੰਬਰਦਾਰ ਬੁਟੀਕ। ਦੇਖੋ ਜੀ ਕਿੰਨਾ ਪਿਆਰਾ ਕਲਰ ਵੀ, ਹਾਂਜੀ ਕਲਰ ਬਹੁਤ ਹੀ ਪਿਆਰੇ ਨੇ ਜੀ।
ਪੂਰਾ ਖੁੱਲਾ ਡੁੱਲਾ।
ਤੇ ਕੱਪੜਾ ਬਿਲਕੁਲ ਹੀ ਸੌਫਟ, ਕੋਈ ਚੁੱਭਣ ਵਾਲਾ ਨਹੀਂ ਹੈਗਾ, ਕੋਈ ਰੇਸ਼ਮੀ ਨਹੀਂ ਹੈਗਾ, ਸਾਰੇ ਕਲਰ ਬਹੁਤ ਹੀ ਸੋਹਣੇ ਨੇ ਜੀ। ਚਾਰ ਕਲਰ ਨੇ ਤੇ ਕਲਰ ਇਹਨਾਂ ਵਿੱਚ ਕਾਫੀ ਸੀ, ਵੀਡੀਓ ਬਣਾਉਣ ਦਾ ਸਾਨੂੰ ਟਾਈਮ ਨਹੀਂ ਲੱਗਿਆ ਹੈਗਾ। ਆਫਲਾਈਨ ਹਾਂਜੀ, ਜਦੋਂ ਆਉਂਦਾ ਨਾ ਕੋਈ ਲੈਣ ਤਾਂ ਫਿਰ ਅਗਲੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ ਹੈਗਾ।
ਆਫਲਾਈਨ ਸੇਲ ਹੋ ਜਾਂਦੇ ਨੇ ਜੀ।
ਕੁੜੀਆਂ, ਮੰਮੀਆਂ ਜਿਵੇਂ ਮਰਜ਼ੀ ਇਹ ਸੂਟ ਵੀਅਰ ਕਰ ਸਕਦੀਆਂ ਨੇ, ਬਾਹਰ ਅੰਦਰ ਕੋਈ ਜੋਬ ਕਰਦਾ ਹਨਾ, ਸਿੰਪਲ ਸੋਬਰ ਜਿਹਾ ਸੂਟ ਆਪਾਂ ਕਹਿ ਦਿੰਦੇ ਵੀ ਸਿੰਪਲ ਸੋਬਰ ਜਿਹਾ ਸੂਟ ਚਾਹੀਦਾ, ਐਦਾਂ ਦੇ ਸਿੰਪਲ ਸੋਬਰ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਤੇ ਰੇਟ ਵੀ ਬਿਲਕੁਲ ਹੀ ਘੱਟ ਆ ਜੀ, ਰੇਟ ਹੈਗਾ ਗਿਆਰਾਂ ਸੌ ਰੁਪਈਆ ਇਹ ਸੂਟ ਦਾ। ਇੰਨੇ ਘੱਟ ਰੇਟ ਤੇ ਕੋਈ ਵੀ ਨਹੀਂ ਦਿੰਦਾ ਹੈਗਾ ਜੀ, ਸ਼ਿਪਿੰਗ ਫ੍ਰੀ। ਤੇ ਫਿਰ ਜਲਦੀ ਤੋਂ ਜਲਦੀ ਆਪਣਾ ਸੂਟ ਆ ਜਿਹੜਾ ਤੁਸੀਂ ਆਰਡਰ ਕਰੋ, ਸਕਰੀਨ ਦੇ ਉੱਤੇ ਆਪਣਾ ਨੰਬਰ ਡਿਸਪਲੇ ਹੋ ਰਿਹਾ। ਤੇ ਆਪਾਂ ਹੋਰ ਤੁਹਾਨੂੰ ਸੂਟ ਦਿਖਾਵਾਂਗੇ ਆਪਣੇ ਸਰਦੀਆਂ ਵਾਲੇ। ਬਹੁਤ ਸਾਰੇ ਆਪਾਂ ਸੂਟ ਲੈ ਕੇ ਆਏ ਹੋਏ ਆ ਤੁਹਾਡੇ ਵਾਸਤੇ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਨੰਬਰ ਆ ਜਿਹੜਾ ਉਹ ਤੇ WhatsApp ਕਰੋ। ਕਾਲ ਨਾ ਕਰਿਆ ਕਰੋ, ਕਾਲ ਕਈ ਵਾਰ ਸਾਡੇ ਤੋਂ ਅਟੈਂਡ ਨਹੀਂ ਹੁੰਦੀ ਹੈਗੀ ਜੀ ਹਨਾ। ਤੇ ਮੈਸੇਜ ਕਰ ਦਿਆ ਕਰੋ, ਸੂਟ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਸਕਰੀਨਸ਼ਾਟ ਭੇਜ ਦਿਆ ਕਰੋ, ਤਾਂ ਕਿ ਅਸੀਂ ਤੁਹਾਡਾ ਉਹ ਸੂਟ ਆ ਜਿਹੜਾ ਆਪਾਂ ਬੁੱਕ ਕਰਕੇ ਰੱਖ ਲਈਏ, ਕਿਉਂਕਿ ਆਰਡਰ ਆਈ ਜਾਂਦੇ ਨੇ ਜੀ, ਸੂਟ ਜਾਈ ਜਾਂਦੇ ਨੇ, ਫੇਰ ਨਾ ਕਿਉਂਕਿ ਸਾਨੂੰ ਸੂਟ ਨਹੀਂ ਮਿਲਿਆ ਹੈਗਾ। ਇਸ ਕਰਕੇ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਰੋ ਜੀ।
ਲਓ ਜੀ, ਆਪਾਂ ਦਿਖਾਉਂਦੇ ਆ ਅੱਜ ਸੋਨੂੰ ਵੈਲਵਟ ਦੇ ਸੂਟ, ਬਹੁਤ ਹੀ ਸੋਹਣੇ ਨੇ। ਇਹਦੇ ਨੈਕ ਤੇ ਪੱਟੀ ਆ, ਸਟੋਨ ਲੱਗੇ ਹੋਏ ਨੇ, ਬਾਜੂ ਤੇ ਪਾਈਪਿੰਗ ਕੱਢੀ ਹੋਈ ਆ ਤੇ ਇੱਧਰ ਚਾਕਾਂ ਦੇ ਉੱਤੇ ਵੀ ਪਾਈਪਿੰਗ ਆ।
ਇਹ ਦੇਖੋ ਲੇਡ,
ਇਹ ਲੇੜ ਆ, ਪੂਰੇ ਸੂਟ 'ਚ ਜਾਲ ਬਣਿਆ ਹੋਇਆ,
ਪਲੇਨ ਬਾਟਮ ਤੇ ਨਾਲ ਇਹਦੇ ਮਿਲਦੀ ਹੈ ਜੀ ਪੱਟੀ।
ਪਲੇਨ ਬਾਟਮ ਹੈ ਇਹਦੇ ਨਾਲ,
ਵੀ ਆਪਾਂ ਆਪਣੀਆਂ ਜਿਵੇਂ ਇਹ, ਹਾਂਜੀ, ਜਿਵੇਂ ਇਹ ਬਾਜੂ ਆਪਣੀਆਂ ਪਲੇਨ ਨੇ, ਆਪਾਂ ਐਂ ਕਰਕੇ ਵੀ ਲਵਾ ਸਕਦੇ ਹਾਂ ਹਨਾ, ਤੇ ਆਪਾਂ ਪੌਂਚਿਆਂ ਤੇ ਵੀ ਲਗਵਾ ਸਕਦੇ ਹਾਂ।
ਚਾਹੇ ਬਾਜੂ ਤੇ ਲਵਾ ਲਓ, ਹਾਂ ਇਹ ਤੇ ਲਓ, ਤੇ ਚਾਹੇ ਬਾਟਮ ਦੇ ਪੌਂਚਿਆਂ ਤੇ ਲਵਾ ਲਓ।
ਹਾਂਜੀ, ਜਿਵੇਂ ਮਰਜ਼ੀ ਆਪਾਂ ਇਹਨੂੰ ਲਗਾ ਸਕਦੇ ਹਾਂ। ਤੇ ਇਹਦਾ
ਬਹੁਤ ਹੀ ਪਿਆਰਾ ਪੀਸ ਆ ਵੈਲਵਟ ਦਾ, ਬਲੂ ਕਲਰ the with stall.
ਦੇਖੋ ਜੀ,
ਇਹ ਤੇ ਵੀ ਵਰਕ ਆ, ਬਾਰਡਰ ਆ ਸਾਈਡਾਂ ਤੇ ਤੇ ਵਿੱਚ ਫਲਾਵਰ ਨੇ।
ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਪਿਆਰਾ ਜਿਹਾ ਕਲਰ ਆ, ਨੇਵੀ ਬਲੂ।
ਹਾਂਜੀ,
ਰੁਕ ਜਾਓ ਜੀ, ਹਾਲੇ ਨਹੀਂ ਜਾਣਾ ਫੇਰ ਸੋਨੇ।
ਹਜੇ ਆਪਾਂ ਨੇ ਰੀਲ ਬਣਾਉਣੀ ਆ।
ਹਾਂਜੀ, ਤੇ ਨੈਕਸਟ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਜੀ, ਬਾਕੀ ਜਿਹੜੇ ਹੈਗੇ ਸੀ ਉਹ ਸੇਲ ਹੋ ਗਏ ਸਾਡੇ ਹਨਾ। ਕਈ ਵਾਰ ਸਾਨੂੰ ਟਾਈਮ ਨਹੀਂ ਲੱਗਦਾ ਹੈਗਾ, ਸਾਡੇ ਜਿਹੜੇ ਸੂਟ ਨੇ ਪਹਿਲੀ ਸੇਲ ਹੋ ਜਾਂਦੇ ਨੇ। ਇਹਦੇ ਨਾਲ ਗ੍ਰੀਨ ਕਲਰ ਦੀ ਬਾਟਮ ਆ ਜੀ, ਇਹ ਤੈਅ ਪੁੱਠੀ ਕਰ ਰੱਖੀ ਆ। ਇਹ ਐ ਹੋ ਜਾਂਦਾ ਵੀ ਕਈ ਵਾਰ ਹੱਥ ਹੁੱਥ ਲੱਗ ਜਾਂਦੇ ਨੇ ਹਨਾ, ਖਰਾਬ ਹੋ ਜਾਂਦਾ ਕੱਪੜਾ, ਨਾਲ ਕਈ ਵਾਰ ਕੋਈ ਬੱਚਾ ਆ ਜਾਂਦਾ ਹੁੰਦਾ, ਖੋਲ ਖੋਲ ਕੇ ਫਿਰ ਆਪਾਂ ਨੂੰ ਦਿਖਾਉਣੇ ਪੈਂਦੇ ਨੇ ਸਾਰੇ।
ਹੂੰ
ਉਦੋਂ ਤੈਅ ਜਲਦੀ ਦੇ ਵਿੱਚ ਕਿਸੇ ਦੀ ਸਿੱਧੀ, ਕਿਸੇ ਦੀ ਪੁੱਠੀ ਐਵੇਂ ਵੱਜ ਜਾਂਦੀ ਆ। ਸੂਟ ਸਾਰੇ ਬਹੁਤ ਸੋਹਣੇ ਨੇ, ਹਰ ਇੱਕ ਸੂਟ ਨੂੰ ਦੇਖ ਕੇ ਦਿਲ ਕਰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ।
ਸਰਦੀ 'ਚ ਵਧੀਆ ਲੱਗਦੇ ਨੇ, ਕੋਈ ਵੀ ਆਪਣੇ ਫੰਕਸ਼ਨ ਹੁੰਦਾ ਤਾਂ ਹੈਵੀ ਸੂਟ ਵਧੀਆ ਲੱਗਦਾ ਪਾਇਆ ਹੋਇਆ।
ਹਾਂਜੀ,
ਕਲਰ ਵੀ ਬਹੁਤ ਪਿਆਰੇ ਨੇ ਦੋਨਾਂ ਦੇ।
ਦੇਖੋ ਜੀ, ਗ੍ਰੀਨ ਕਲਰ।
ਇਹ
ਪ੍ਰਾਈਸ ਇਹਦਾ ਹੈਗਾ ਜੀ ਸਤਾਰਾਂ ਸੌ,
ਹਾਂਜੀ, ਸਤਾਰਾਂ ਸੌ ਰੁਪਈਆ ਪ੍ਰਾਈਸ ਆ ਇਹਦਾ।
ਸ਼ਿਪਿੰਗ ਫ੍ਰੀ, ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਾ ਸਕਦੇ ਹੋ। ਇੱਕ ਪਾਕਿਸਤਾਨ ਨਹੀਂ ਅਸੀਂ ਭੇਜ ਸਕਦੇ ਜੀ, ਸਾਨੂੰ ਪਾਕਿਸਤਾਨ ਤੋਂ ਕਾਫੀ ਮੈਸੇਜ ਆਉਂਦੇ ਨੇ ਹਨਾ ਵੀ ਪਾਕਿਸਤਾਨ ਭੇਜ ਸਕਦੇ ਹੋ।
ਸਾਰੇ ਸੂਟ 'ਚ ਜਾਲ ਬਣਿਆ ਹੋਇਆ, ਪਲੇਨ ਬਾਟਮ
ਦੇਖੋ ਸ਼ਾਲ ਦੇਖੋ,
ਇਹਦਾ ਸ਼ਾਲ ਆ।
ਤੁਸੀਂ ਜਿਵੇਂ ਮਰਜ਼ੀ ਲੈ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਦੇਖੋ ਹੈ ਨਾ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਦੋਨੇ ਕਲਰ ਬਹੁਤ ਪਿਆਰੇ ਨੇ। ਤੁਸੀਂ ਸਕਰੀਨਸ਼ਾਟ ਲਿਓ ਤੇ ਆਪਣਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਡਿਸਪਲੇ ਹੋ ਰਿਹਾ,
ਹੂੰ ਦੋਨੇ ਫਿਰ ਆਪਾਂ ਸਿਲਾਈ ਕਰਾ ਲੈਣੇ, ਦੋ ਕਲਰ ਰਹਿ ਗਏ ਇਹਦੇ ਵਿੱਚ।
ਇੱਕ ਇੱਕ ਕਰਾ ਲੈਂਦੇ ਆ। ਹਾਂਜੀ,
ਫਰੋਜੀ ਕਲਰ ਸੀ ਇੱਕ, ਉਹ ਵੀ ਸੇਲ ਹੋ ਗਿਆ। ਇੱਕ ਵਾਈਨ ਕਲਰ ਸੀ, ਹਾਂ ਜਾਲ ਵਾਲਾ।
ਫਰੋਜੀ ਸੀ, ਵਾਈਨ ਸੀ, ਨਾਭੀ ਸੀ ਹਨਾ।
ਹੂੰ ਕਈ ਕਲਰ ਸੀ।
ਨੈਕਸਟ ਹੈਗਾ ਆਪਣਾ ਜੀ ਆਹ ਵਾਲਾ ਵਾਈਨ, ਇਹ ਹੋਰ ਡਿਜ਼ਾਈਨ ਆ ਜੀ।
ਹਾਂ, ਇਹਦਾ ਡਿਜ਼ਾਈਨ ਹੋ ਰਿਹਾ। ਇਹ 'ਚ ਸਾਰੇ 'ਚ ਜਾਲ ਬਣਿਆ ਹੋਇਆ ਬਲੂ ਤੇ ਗ੍ਰੀਨ ਦੇ ਵਿੱਚ। ਇਹਦੇ ਵਿੱਚ ਨੈਕ ਤੇ ਨੈਕ ਤੇ ਵਰਕ ਆ, ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ। ਇਹ ਵੀ ਵੈਲਵਟ 'ਚ ਆ।
ਅੱਜ ਆਪਾਂ ਤੁਹਾਨੂੰ ਵੈਲਵਟ ਦੀ ਹੀ ਆਈਟਮ ਦਿਖਾਵਾਂਗੇ। ਦੇਖੋ ਜੀ, ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ।
ਹਾਂਜੀ, ਪਹਿਲੇ ਦਾ ਸਤਾਰਾਂ ਸੌ ਜੀ 'ਚ ਸਾਰੇ 'ਚ ਜਾਲ ਆ, ਇਹਦਾ ਪੰਦਰਾਂ ਸੌ।
ਹਾਂਜੀ, ਉਹ ਹੈਵੀ ਚ ਆ ਗਿਆ ਜ਼ਿਆਦਾ। ਇਹਦੇ ਦੇਖੋ ਜੀ ਬਾਹਾਂ ਤੇ ਕਿੰਨਾ ਸੋਹਣਾ, ਸਾਰੇ ਦੇ ਉੱਤੇ ਜਰੀ ਦਾ ਵਰਕ। ਜਿਹੜਾ ਦੂਜਾ ਸੂਟ ਸੀ ਉਹਦੇ ਵਿੱਚ ਧਾਗੇ ਦਾ ਵਰਕ ਕੀਤਾ ਹੋਇਆ, ਇਹਦੇ ਤੇ ਹੈਗਾ ਜੀ ਜਰੀ ਦਾ ਵਰਕ ਕੀਤਾ ਹੋਇਆ। ਨੈਕ ਤੇ ਦੇਖੋ ਕਿੰਨਾ ਹੈਵੀ ਵਰਕ ਆ, ਸਟੋਨ ਲੱਗੇ ਹੋਏ ਨੇ ਵਿੱਚ ਬਰੀਕ ਬਰੀਕ, ਬਹੁਤ ਹੀ ਸੋਹਣਾ। ਤੇ ਇਧਰੋਂ ਦੇਖੋ ਨੀਚੇ ਘੇਰੇ ਤੇ, ਤੇ ਇਹਦੇ ਵੀ ਨਾਲ ਪੱਟੀ ਆ ਜੀ ਬਹੁਤ ਹੀ ਸੋਹਣੀ। ਤੁਸੀਂ ਦੇਖੋ ਕਿੰਨੀ ਪਿਆਰੀ ਪਿਆਰੀ ਪੱਟੀ ਆ, ਤੁਸੀਂ ਜਿਵੇਂ ਮਰਜ਼ੀ ਇਹਨੂੰ ਪੌਂਚੇ ਤੇ ਲਗਾ ਸਕਦੇ ਹੋ।
ਪੌਂਚੇ ਤੇ
ਕੋਈ ਹੋਰ ਡਿਜ਼ਾਈਨ ਲਗਾਉਣਾ ਆਪਾਂ ਉਹ ਵੀ ਲਗਾ ਸਕਦੇ ਹਾਂ ਆਪਦੀ। ਤੇ ਇਹਦਾ ਸ਼ਾਲ ਦੇਖੋ ਜੀ, ਖੁੱਲ੍ਹਾ ਡੁੱਲਾ, ਸਾਰੇ ਸ਼ਾਲ ਦੇ ਵਿੱਚ ਸਟੋਨ ਲੱਗੇ ਹੋਏ ਨੇ।
ਬਾਰਡਰ ਬਣਿਆ ਹੋਇਆ,
ਦੇਖੋ ਕਿੰਨਾ ਸੋਹਣਾ, ਪੂਰਾ ਖੁੱਲ੍ਹਾ ਡੁੱਲਾ, ਪਾਰਟੀ ਵੀਅਰ, ਤੁਸੀਂ ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ। ਆਪਣੇ ਛੋਟੇ ਮੋਟੇ ਫੰਕਸ਼ਨ ਹੁੰਦੇ ਨੇ ਵਿਆਹ ਸ਼ਾਦੀਆਂ ਦੇ ਵਿੱਚ, ਹਨਾ। ਤੇ ਹੁਣ ਅੱਗੇ ਤਾਂ ਸਰਦੀ ਦਾ ਸੀਜ਼ਨ ਆ ਰਿਹਾ, ਆਪਾਂ ਨੂੰ ਗਰਮ ਸੂਟਾਂ ਦੀ ਹੀ ਲੋੜ ਪੈਂਦੀ ਆ, ਤੇ ਆਪਾਂ ਗਰਮ ਸੂਟ ਲੈ ਲਈਏ ਘਰੇ ਬੈਠਿਆਂ ਨੂੰ ਫ੍ਰੀ ਸ਼ਿਪਿੰਗ ਤੇ ਮਿਲ ਰਹੇ ਨੇ ਜੀ, ਹਨਾ। ਤੇ ਆਪਣਾ ਨੰਬਰ ਚੱਲ ਰਿਹਾ। ਇਹ ਆਹ ਦੇਖੋ ਪਲੇਨ ਬਾਟਮ, ਪਲਾਜੋ ਬਣਾਓ, ਸਲਵਾਰ ਬਣਾਓ ਜੀ, ਹਨਾ, ਕੁਛ ਵੀ ਬਣਾਓ ਤੁਸੀਂ, ਬਹੁਤ ਹੀ ਪਿਆਰਾ ਪਿਆਰਾ ਜਿਹਾ ਸੂਟ ਆ। ਤੇ ਨੈਕਸਟ ਹੈਗਾ ਆਪਣੇ ਕੋਲ ਬਹੁਤ ਹੀ ਪਿਆਰਾ ਕਲਰ,
ਫਰੋਜੀ ਕਲਰ।
ਫਰੋਜੀ ਕਲਰ ਜੀ। ਕਲਰ ਇੱਕ ਤੋਂ ਇੱਕ ਆ ਜੀ, ਜਿਹੜਾ ਆਪਾਂ ਨੂੰ ਦੇਖਣ ਸਾਰ ਹੀ ਪਸੰਦ ਆ ਜਾਊਗਾ। ਵਿੱਕੀ ਆਵਾਜ਼ ਛੋਟੀ ਕਰ ਲਾ ਮਾੜੀ ਜੀ, ਅੰਦਰ ਟੀਵੀ ਦੇਖਣ ਲੱਗ ਰਿਹਾ। ਦੇਖੋ ਜੀ ਨੈਕ ਦੇ ਉੱਤੇ ਵਰਕ।
ਨੈਕ ਤੇ ਵੀ ਵਰਕ ਆ ਜਰੀ ਦਾ, ਬਾਜੂ ਤੇ ਵਰਕ ਆ, ਪਾਈਪਿੰਗ ਕੱਢੀ ਹੋਈ ਆ ਚੌਕਾਂ ਦੇ ਉੱਪਰ, ਨੀਚੇ ਘੇਰੇ ਤੇ ਵਰਕ ਬਣਿਆ ਹੋਇਆ।
ਹਾਂਜੀ, ਆ ਦੇਖੋ, ਇਹਦੇ ਨਾਲ ਵੀ ਪੱਟੀ ਆ ਜੀ, ਬਹੁਤ ਹੀ ਸੋਹਣੀ।
ਪੌਂਚਿਆਂ ਤੇ ਲਾਉਣ ਵਾਸਤੇ ਬਾਟਮ ਦੇ।
ਹਾਂਜੀ, ਕਿਉਂਕਿ ਜੇ ਆਪਾਂ ਅਲੱਗ ਦੀ ਲਗਾਵਾਂਗੇ ਤਾਂ ਉਹ ਸੋਹਣੀ ਨਹੀਂ ਲੱਗਦੀ ਹੈਗੀ, ਹੈ ਨਾ। ਜੇ ਆਪਾਂ ਨਾਲ ਦੀ ਲਗਾਵਾਂਗੇ ਤਾਂ ਉਹੀ ਜ਼ਿਆਦਾ ਸੋਹਣੀ ਲੱਗਦੀ ਆ, ਕਿਉਂਕਿ ਅੱਜ ਕੱਲ੍ਹ ਸਾਰੀਆਂ ਬੋਟਮਾਂ ਦੇ ਉੱਤੇ ਵਰਕ ਚਾਹੀਦਾ, ਹੈ ਨਾ, ਮੇਰੀਆਂ ਭੈਣਾਂ ਨੂੰ।
ਇਹ ਡਿਮਾਂਡ ਆ ਨਾ।
ਹਾਂਜੀ, ਤੇ ਬਸ ਇਸੇ ਚੀਜ਼ ਨੂੰ ਖਿਆਲ ਵਿੱਚ ਰੱਖਦੇ ਹੋਏ ਆਪਾਂ ਸਾਰਾ ਕੁਝ ਲੈ ਕੇ ਆਏ ਆ। ਵੀ ਕਈ ਵਾਰ ਚੁੰਨੀ ਖਾਤਰ, ਸ਼ਾਲ ਖਾਤਰ ਆਪਣਾ ਸੂਟ ਕਹਿ ਦਿੰਦੇ ਨੇ ਸਟਿਚ ਹੋਇਆ ਪਿਆ, ਬਸ ਉਹਦੇ ਨਾਲ ਚੁੰਨੀ ਨਹੀਂ ਸੀਗੀ, ਉਹਨਾਂ ਨਾਲ ਦੁਪੱਟਾ ਨਹੀਂ ਸੀ, ਉਹਦੇ ਕਰਕੇ ਆਪਣਾ ਸੂਟ ਰਹਿ ਗਿਆ ਪਾਉਣ ਕਣੀਓ।
ਇਹਨਾਂ 'ਚ ਕਈ ਕਲਰ ਨਾ ਆਪਣੇ ਸੇਲ ਹੋ ਗਏ ਆਫਲਾਈਨ।
ਹਾਂਜੀ,
ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਸੀ, ਕਈ ਦਿਨਾਂ ਬਾਅਦ ਵੀਡੀਓ ਬਣਾਉਣੇ ਆ ਤੇ ਸੇਲ ਡੇਲੀ ਦੀ ਡੇਲੀ ਹੋਈ ਜਾਂਦੇ ਨੇ ਆਪਣੇ।
ਦੇਖੋ ਜੀ,
ਇਹਦਾ ਵੀ ਸ਼ਾਲ ਦੇਖੋ ਕਿੰਨਾ ਵਧੀਆ।
ਬਹੁਤ ਹੀ ਸੋਹਣਾ ਸ਼ਾਲ ਹੈ ਇਹਦਾ, ਮੈਂ ਖੁਦ ਹੀ ਲੈ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਦੇਖੋ ਜੀ, ਬਹੁਤ ਹੀ ਪਿਆਰਾ, ਖੁੱਲ੍ਹਾ ਡੁੱਲਾ ਹੈ ਨਾ, ਬਹੁਤ ਹੀ ਸੋਹਣਾ। ਤੇ ਇਹਦਾ ਪ੍ਰਾਈਸ ਹੈਗਾ ਪੰਦਰਾਂ ਸੌ ਜੀ। ਜਲਦੀ ਤੋਂ ਜਲਦੀ ਆਰਡਰ ਕਰੋ, ਹੈ ਨਾ, ਕਿਤੇ ਰਹਿ ਜਾਓ ਫੇਰ ਨਾ ਕਹੋ। ਕਈਆਂ ਨੂੰ ਹੁਣ ਮੈਨੂੰ ਜਵਾਬ ਦੇਣਾ ਪੈਂਦਾ ਜੀ ਵੀ ਉਹ ਸੂਟ ਆ ਜਿਹੜਾ ਸਾਡਾ ਸੇਲ ਹੋ ਗਿਆ। ਤੇ ਆਪਣੇ ਕੋਲ ਮੇਨ ਮੇਨ ਜੇ ਕਲਰ ਲੈ ਕੇ ਆਉਂਦੇ ਆ ਜਿਹੜੇ ਮੇਰੀਆਂ ਭੈਣਾਂ ਨੂੰ ਦੇਖਣ ਸਾਰ ਪਸੰਦ ਆ ਜਾਣ। ਲਓ ਜੀ, ਬੱਚੇ ਆ ਗਏ, ਦੇਖੋ ਕਿਵੇਂ ਆ ਰਹੇ ਨੇ। ਪਟਕਾ ਕਿੱਥੇ ਗਿਆ?
ਮੈਂ ਬੈਠ ਕੇ
ਸਭ ਤੋਂ ਪਹਿਲਾਂ ਹੀ ਆਉਣ ਸਾਰ ਹੈਂਡ ਵਾਸ਼ ਕਰਦੇ ਨੇ ਆਪਦੇ। ਆ ਦੇਖ ਕਿਵੇਂ ਆ ਰਹੀ ਹੈ ਚੁਟਕੀ ਛਾਲਾਂ ਮਾਰਦੀ।
ਮਮਾ,
ਹਾਂਜੀ,
ਕੀ ਹੋ ਗਿਆ?
ਕੁਛ ਨਹੀਂ ਹੋਇਆ ਪੁੱਤ, ਤੈਨੂੰ ਡਰਨੇ ਕੀ ਕਾਹਤੋਂ ਜ਼ਰੂਰਤ ਹੈ, ਡਰ ਜਾਂਦੇ ਨੇ।
ਮੈਂ ਮੈਂ ਸਕੇਟਿੰਗ ਸ਼ੂਜ਼
ਵੀ ਅੱਜ ਗੇਟ ਵਿੱਚ ਕਾਹਤੋਂ ਖੜੇ? ਅੱਜ ਐ ਦੱਸਾਂ, ਪਟਕਾ ਪੁਟਕਾ ਕਿੱਧਰ ਗਿਆ?
ਬੈਕ ਚ।
ਬੈਗ 'ਚ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ,
ਆ ਜਾ ਮੇਰੇ ਪੁੱਤ। ਅੱਜ ਤਾਂ ਨੀ ਢਿੱਡ ਦੁਖੀ? ਕੱਲ ਇਹਦੀ ਢਿੱਡ ਦੁਖਦੀ। ਦੇਖਿਆ ਮੂੰਹ ਕਿਵੇਂ ਲਾਲ ਕਰੇ ਨੇ, ਪਹਿਲਾਂ ਇਹ ਦੱਸ।
ਦਵਾਈ ਵੀ ਨਹੀਂ ਲਈ। ਪਤਾ ਨਹੀਂ ਕਾਹਤੋਂ ਅੱਜ ਤਾਂ ਸ਼ੀਸ਼ੇ ਮੂਹਰੇ ਵੀ ਨਹੀਂ ਬੈਠੀ।
ਅੱਛਾ, ਸ਼ੀਸ਼ੇ ਮੂਹਰੇ ਨਹੀਂ ਬੈਠਾ ਹੈਗਾ।
ਨਹੀਂ ਬੈਠੀ ਅੱਜ ਸ਼ੀਸ਼ੇ ਮੂਹਰੇ, ਫਿਰ ਵੀ ਲਾਲ ਹੋ ਗਿਆ।
ਓਕੇ, ਫਿਰ ਵੀ ਲਾਲ ਹੋ ਗਿਆ। ਚੱਲ ਕੋਈ ਨਾ, ਇਹ ਮੌਸਮ ਇਹੋ ਜਿਹਾ ਹੋ ਰਿਹਾ ਪੁੱਤ, ਮੌਸਮ ਚੇਂਜ ਹੋਣ ਕਰਕੇ ਹੋ ਰਿਹਾ।
ਮੰਮਾ ਆਇਓ।
ਕੋਟ ਕੂਟ ਲਾ ਕੇ ਸਿੱਟਿਆ ਇਹ ਬਲੇਜ਼ਰ ਆਪਦੇ।
ਸਾਹਿਬ ਦੇ ਬੈਗ ਚ ਆਪਣਾ ਬਲੇਜ਼ਰ, ਮੇਰੇ ਬੈਗ 'ਚ ਇੰਨੀ ਜਗ੍ਹਾ ਨਹੀਂ ਹੁੰਦੀ ਆ।
ਤੈਨੇ ਫਿਰ ਸਾਹਿਬ ਦੇ ਬੈਗ 'ਚ ਪਾਤਾ ਹੈ।
ਦੇਖੋ ਦੇਖੋ, ਮੋਟੂ ਐ ਕਰਕੇ ਖੜਿਆ, ਇਹਦੇ ਵਜਨ ਨਾਲ ਆਹੀ ਨੀਚੇ ਆ। ਤੂੰ ਖੜੀ, ਤੂੰ ਖੜੀ।
ਇਹ ਪੁੱਤ ਟਾਇਰਾਂ ਵਾਲਾ, ਇਹ ਰੁੜ ਜਾਂਦਾ।
ਆ ਜਾ ਜਮੀ ਪਿੱਛੇ।
ਹਾਂ, ਇਹ ਦੇਖੀ, ਇਹ ਤਾਂ ਪਤਲੀ ਆ।
ਦੋਏ ਬਲੇਜ਼ਰ ਇੱਕ ਬੈਗ 'ਚ ਪਾ ਰੱਖੇ ਨੇ।
ਕਿੱਥੇ
ਉਹ ਫਿਰ ਜਸਨੀਜ ਵਾਲੇ ਚ ਪੈਂਦਾ ਨਹੀਂ, ਤਾਂ ਕਰਕੇ ਸਹਿਬ ਹੁਣ ਰੁਲ ਤਾਂ ਨਹੀਂ
ਅੱਛਾ,
ਮੇਰੇ ਕਿਹੜਾ ਇਹ ਲੈ
ਗਏ।
ਪਤਾ ਨਹੀਂ ਰੋਲ ਸੇਮ ਹੀ ਹੁੰਦਾ।
ਦੇ। ਮੇਰੇ ਤਾਂ ਉਹ ਆ, ਮੈਂ ਨਾ ਸਿੱਧੀਆਂ ਰਹਾ ਕੇ ਕੱਢਿਆ ਸੀਗਾ ਮੈंने ਤਾਂ ਸਿੱਧੀਆਂ।
ਸਹਿਬ ਦੀਆਂ ਤਾਂ ਸਿੱਧੀਆਂ ਹੀ ਨੇ ਪੁੱਤ, ਤੇਰੀ ਮੈਂ ਇਕੱਠੀਆਂ ਕਰਦੀ ਹੁੰਦੀ ਆ।
ਨਹੀਂ, ਮੈंने ਸਕੂਲ ਚ ਕਰਤਾ ਸੀ। ਨਹੀਂ, ਜਦੋਂ ਮੈਂ ਕੱਢਿਆ
ਖੜ ਜਾ
ਅੱਛਾ,
ਸੀਗਾ।
ਇਹ ਦੂਜੇ ਲੋਟ
ਦੂਜੇ ਲੋਟ, ਠੀਕ
ਹਾਂ,
ਕਹਿੰਦੀ ਆ ਲੰਬਾ ਤਾਂ
ਆ। ਐ
ਜਦੋਂ ਮੈਂ ਕੱਢਿਆ ਸੀ, ਮੈਂ ਐ ਕਰਕੇ ਨਹੀਂ ਕੱਢਿਆ ਸੀਗਾ ਮੈਂ।
ਇਹਨਾਂ ਦੇ ਸੇਮ ਹੀ ਹੈ। ਉਹ ਨੇ ਬਟਨ ਵੀ ਇਹਨਾਂ ਦੇ, ਬਟਨਾਂ ਦਾ ਵੀ ਜਸਨੀਤ ਦੇ ਬਾਹਾਂ ਤੇ ਬਟਨ ਲੱਗੇ ਨੇ ਤੇ ਆ ਉਰੇ ਸਾਹਿਬ ਦੇ ਤਾਂ ਸਾਰੇ ਉੱਤਰ ਗਏ ਤੇ।
ਮੇਰੀ ਆਹ ਮੇਰੀ ਆ ਦੇ ਯਾਰ, ਮੇਰਾ ਹੀ ਆਹ।
ਨਾਲੇ ਇਹਨਾਂ ਦੀ ਤਾਂ ਉਹੀ ਸਿਆਣਾ, ਸਾਹਿਬ ਦਾ ਤਾਂ ਜ਼ਿਆਦਾ ਮੈਲਾ ਹੁੰਦਾ।
ਨਹੀਂ ਮੰਮਾ, ਮੈਂ ਮੇਰੇ ਤਾਂ ਆਹ ਪੀਲਾ ਹੋ ਰਿਹਾ ਉਰੇ।
ਨਾ, ਇਹ ਤਾਂ ਅੱਜੇ ਪਾ ਕੇ ਲੈ ਕੇ ਗਏ ਤੇ,
ਮੈਂ ਸਕੇਟਿੰਗ ਸ਼ੂਜ਼।
ਸਾਹਿਬ ਤਾਂ ਅੱਜੇ ਪਾ ਕੇ ਲੈ ਕੇ ਗਿਆ।
ਅੱਛਾ,
ਮੰਮਾ ਜੀ, ਮੈਂ ਸਕੇਟਿੰਗ ਸ਼ੂਜ਼
ਹਾਂ,
ਹਾਂ, ਬਸ ਫਿਰ ਇਹਦਾ ਵੀ ਅੱਜ ਹੀ ਹੋ ਗਿਆ ਨਾ, ਜਸਨੀਨ ਕੱਲ ਗਈ ਨਹੀਂ ਹੈਗੀ,
ਹੈ ਕਿੱਥੇ ਨੇ?
ਇਹਦੇ ਬ- ਮੈਂ ਊਂ ਇਹ ਸਿਆਣਾ ਰੱਖਦੀ ਆ ਵੀ ਇਹਦੇ ਬਟਨ ਬਾਹਾਂ ਦੇ ਦੋਨਾਂ ਦੇ ਉੱਤਰ ਗਏ।
ਅੱਜ ਹੀ ਗਈ ਆ ਇਹ। ਜਸਨੀਨ ਦੇ ਤਾਂ ਮੈਨੇ ਉਹ ਵੀ ਪੱਕੇ ਕਰੇ ਹੋਏ ਨੇ ਬਾਟਣ ਨਾ।
ਆ ਆ ਦੇਖ, ਆ ਦੇਖ, ਤੇਰੇ ਵੀ ਉੱਤਰ ਇੱਕ ਬਾਂਹ ਤੇ ਹੈਗੇ ਨੇ ਮੈਨੂੰ ਲੱਗਦਾ ਹੈ ਨਾ
ਆ ਪੀਲੇ ਧਾਗੇ ਨਾਲ।
ਨਾ
ਧਾਗਾ ਹੀ ਆ,
ਚੱਲ
ਹੈ ਨੀ।
ਇਹ ਨਹੀਂ ਹੈਗੇ।
ਮੰਮਾ, ਮੰਮਾ ਜੀ,
ਤੇ ਬੱਚੇ ਆ ਗਏ
ਹਾਂ
ਮੈਨੂੰ ਦੱਸੋ
ਸਕੂਲੋਂ ਜੀ।
ਹਾਂ ਹਾਂ ਮੈਂ ਨਾ ਤੂੰ ਸਿੱਖਿਆ ਹੋਇਆ ਸਕੇਟਿੰਗ
ਮੈਂ ਸਕੇਟਿੰਗ ਸ਼ੂਜ਼। ਮੰਮਾ ਜੀ,
ਆ ਗਈ ਪੁੱਤ, ਆ ਗਈ।
ਸ਼ੂਜ਼?
ਮੰਮਾ ਦੱਸੋ ਕਿੱਥੇ ਨਾ
ਚਲੋ ਜੀ,
ਕਿੱਥੇ ਨੂੰ, ਕਿੱਥੇ ਨੇ?
ਪਾਪਾ ਕਿੱਥੇ ਲੈ ਕੇ ਆਉਂਦਾ?
ਤੇਰਾ ਮੂੰਹ ਇੰਨਾ ਲਾਲ ਕਾਹਤੋਂ ਹੋ ਰਿਹਾ?
ਦੋਨਾਂ ਦੀ ਹੋ ਰਹੇ ਨੇ ਲਾਲ ਤਾਂ,
ਪਾਊਡਰ ਲਾ ਦੇ ਨਾ। ਮੂੰਹ ਇੰਨਾ ਲਾਲ ਕਾਹਤੋਂ ਹੋ ਰਿਹਾ?
ਲਾਲ ਤਾਂ ਦੋਨਾਂ ਦੀ ਹੋ ਰਹੇ ਨੇ।
ਮੈਂ ਸੋ ਗਿਆ ਸੀ।
ਬੱਸ 'ਚ ਸ਼ੀਸ਼ੇ ਤਪਦੇ ਨੇ ਨਾ।
ਹਾਂ।
ਚਲੋ ਜੀ, ਹੁਣ ਬੱਚਿਆਂ ਨੂੰ ਦੇ ਦਈਏ ਚਾਹ ਹਨਾ, ਇਹਨਾਂ ਦੀ ਕਰ ਦਈਏ ਡਰੈਸ ਚੇਂਜ।
ਭੁੱਖ ਨਾਲ ਮੇਰੀ ਜਾਨ ਨਿਕਲ ਵੀ ਕੋਈ।
ਅੱਛਾ ਜੀ, ਚਲੋ ਜੀ, ਵਲੌਗ ਦਾ ਕਰਦੇ ਐਂਡ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ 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 ਕਰ ਦੋ।
ਬਾਏ।